ਕੀ ਗੱਲ Moga ਪੰਜਾਬ ਦਾ ਹਿੱਸਾ ਨਹੀਂ? ਸ਼ਾਇਦ ਅਸੀਂ ਜਾਂ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ। ਸਪੀਕਰ ਸਾਹਿਬ, ਮੰਤਰੀ ਸਾਹਿਬ ਨੇ ਜਿਹੜਾ ਜਵਾਬ ਆ ਉਹ ਨਾਂਹ ਵਿੱਚ ਦਿੱਤਾ, ਤੇ ਅਸੀਂ ਵੀ ਪੰਜਾਬ ਦੇ ਵਾਸੀ ਹਾਂ ਤੇ ਸਾਡਾ ਵੀ ਜ਼ਿਲ੍ਹਾ Moga। ਇੱਕ ਵੀ ਕੋਈ ਪ੍ਰੋਜੈਕਟ ਸਿਹਤ ਸਹੂਲਤਾਂ ਦੇ ਨਾਲ ਸੰਬੰਧਿਤ ਆਪਣੀ ਸਰਕਾਰ ਨੇ ਹਲਕਾ ਧਰਮਕੋਟ ਦੇ ਵਿੱਚ ਨਹੀਂ ਦਿੱਤਾ। ਇਹ ਜ਼ਿਲ੍ਹਾ ਮੋਗੇ ਨਾਲ ਹੀ ਤਕਰੀਬਨ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਹਰੇਕ ਵਾਰ।
ਮੰਤਰੀ ਸਾਹਿਬ ਜਵਾਬ ਦੇਣ ਲੱਗੇ ਨੇ। ਮੰਤਰੀ ਸਾਹਿਬ
ਨਹੀਂ, ਇੱਕ ਮਿੰਟ ਜੀ, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਸਪੀਕਰ ਸਾਹਿਬ।
ਮੰਤਰੀ ਸਾਹਿਬ, ਆਪ ਬੈਠ ਜਾਓ ਜਦ ਤੱਕ ਬੋਲਦੇ ਨੇ।
ਪਹਿਲਾਂ ਇੱਕ ਛੋਟਾ ਜਿਹਾ ਜ਼ਿਲ੍ਹਾ ਮਲੇਰਕੋਟਲਾ, ਉਹਨੂੰ ਅਠਾਈ ਐਮਬੀਬੀਐਸ ਡਾਕਟਰ ਦੇ ਦਿੱਤੇ ਗਏ, ਜਦ ਕਿ ਮੋਗੇ ਨੂੰ ਸਿਰਫ ਚਾਰ ਡਾਕਟਰ ਦਿੱਤੇ ਆ। ਮੈਂ ਪੁੱਛਣਾ ਚਾਹੁੰਦਾ ਵੀ ਇਹ ਵਿਤਕਰਾ ਮੋਗੇ ਨਾਲ ਕਿਉਂ ਹੈ? ਕੀ ਗੱਲ Moga ਪੰਜਾਬ ਦਾ ਹਿੱਸਾ ਨਹੀਂ? ਸ਼ਾਇਦ ਅਸੀਂ ਜਾਂ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ।
ਸਰਦਾਰ ਦਵਿੰਦਰਜੀਤ ਸਿੰਘ ਲਾਡੀ Dhos ਜੀ।
ਸਰ, ਸਵਾਲ ਨੰਬਰ ਚੌਦਾਂ ਸੌ ਇਕਾਨਵੇਂ ਜੀ।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ ਮੰਤਰੀ
ਸਰ, ਮਾਨਯੋਗ ਮੈਂਬਰ ਸਾਹਿਬ ਨੂੰ ਅਹ, ਚਲਾ ਗਿਆ ਜੀ, ਜ- ਜਵਾਬ ਚਲਾ ਗਿਆ, ਫਿਰ ਵੀ ਜੇ ਕੋਈ ਸਪਲੀਮੈਂਟਰੀ ਆ ਤਾਂ ਪੁੱਛ ਲੈਣ ਜੀ।
ਜੀ। Dhos ਸਾਹਿਬ।
ਧੰਨਵਾਦ ਸਪੀਕਰ ਸਾਹਿਬ। ਮੰਤਰੀ ਸਾਹਿਬ ਨੇ ਜਿਹੜਾ ਜਵਾਬ ਆ ਉਹ ਨਾਂਹ ਵਿੱਚ ਦਿੱਤਾ, ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੰਤਰੀ ਸਾਹਿਬ, ਜਿਹੜਾ ਹਲਕਾ ਧਰਮਕੋਟ ਹੈ ਇਹ ਬਹੁਤ ਹੀ ਪਛੜਿਆ ਏਰੀਆ, ਤੇ ਅਸੀਂ ਵੀ ਪੰਜਾਬ ਦੇ ਵਾਸੀ ਹਾਂ ਤੇ ਸਾਡਾ ਵੀ ਜ਼ਿਲ੍ਹਾ Moga। ਇੱਕ ਵੀ ਕੋਈ ਪ੍ਰੋਜੈਕਟ ਸਿਹਤ ਸਹੂਲਤਾਂ ਦੇ ਨਾਲ ਸੰਬੰਧਿਤ ਆਪਣੀ ਸਰਕਾਰ ਨੇ ਹਲਕਾ ਧਰਮਕੋਟ ਦੇ ਵਿੱਚ ਨਹੀਂ ਦਿੱਤਾ। ਸਗੋਂ ਜਿਹੜਾ ਇਹਨਾਂ ਨੇ ਸੀਐਚਸੀ ਕੋਟ ਈਸੇ ਖਾਂ ਦੀ ਗੱਲ ਕੀਤੀ ਹੈ ਕਿ ਅਸੀਂ ਉਹਦੇ ਵਿੱਚ ਸਹੂਲਤਾਂ ਦੇ ਰਹੇ ਹਾਂ, ਸਾਡੇ ਕੋਲੇ ਅੱਠ ਐਮਬੀਬੀਐਸ ਡਾਕਟਰਾਂ ਦੀਆਂ ਪੋਸਟਾਂ ਨੇ ਤੇ ਜਿਹਦੇ ਵਿੱਚੋਂ ਸਿਰਫ ਦੋ ਅਜੇ ਤੱਕ ਫਿਲ ਹੋਈਆਂ ਨੇ। ਤਿੰਨ ਦੋ ਵਾਰ ਡਾਕਟਰਾਂ ਦੀ ਭਰਤੀ ਕੀਤੀ ਗਈ ਹੈ। ਇਹ ਜ਼ਿਲ੍ਹਾ ਮੋਗੇ ਨਾਲ ਹੀ ਤਕਰੀਬਨ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਹਰੇਕ ਵਾਰ।
ਮੰਤਰੀ ਸਾਹਿਬ ਜਵਾਬ ਦੇਣ ਲੱਗੇ ਨੇ। ਮੰਤਰੀ ਸਾਹਿਬ ਜੀ।
ਨਹੀਂ, ਇੱਕ ਮਿੰਟ ਜੀ, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਸਪੀਕਰ ਸਾਹਿਬ।
ਮੰਤਰੀ ਸਾਹਿਬ, ਆਪ ਬੈਠ ਜਾਓ ਜਦ ਤੱਕ ਬੋਲਦੇ ਨੇ।
ਪਹਿਲਾਂ ਤਿੰਨ ਸੌ ਡਾਕਟਰ ਸਪੈਸ਼ਲਿਸਟ ਡਾਕਟਰ ਭਰਤੀ ਕੀਤੇ ਗਏ, ਉਹਦੇ ਵਿੱਚੋਂ ਸਿਰਫ ਚਾਰ ਡਾਕਟਰ ਆ ਜਿਹੜੇ ਉਹ ਮੋਗੇ ਨੂੰ ਮਿਲੇ ਆ। ਹੁਣ ਐਮਬੀਬੀਐਸ ਡਾਕਟਰ ਭਰਤੀ ਕੀਤੇ ਗਏ, ਜਿਹੜੇ ਕੱਲ ਲਿਸਟ ਆਈ ਆ ਦੋ ਸੌ ਪਚਵੰਜਾ, ਇਹਦੇ ਵਿੱਚ ਵੀ ਸਿਰਫ ਚਾਰ ਡਾਕਟਰ ਜਿਹੜੇ ਹੈਗੇ ਆ ਇਹ ਮੋਗੇ ਨੂੰ ਮਿਲੇ ਆ। ਇੱਕ ਛੋਟਾ ਜਿਹਾ ਜ਼ਿਲ੍ਹਾ ਮਲੇਰਕੋਟਲਾ, ਉਹਨੂੰ ਅਠਾਈ ਐਮਬੀਬੀਐਸ ਡਾਕਟਰ ਦੇ ਦਿੱਤੇ ਗਏ, ਜਦ ਕਿ ਮੋਗੇ ਨੂੰ ਸਿਰਫ ਚਾਰ ਡਾਕਟਰ ਦਿੱਤੇ ਆ। ਮੈਂ ਪੁੱਛਣਾ ਚਾਹੁੰਦਾ ਵੀ ਇਹ ਵਿਤਕਰਾ ਮੋਗੇ ਨਾਲ ਕਿਉਂ ਹੈ? ਕੀ ਗੱਲ Moga ਪੰਜਾਬ ਦਾ ਹਿੱਸਾ ਨਹੀਂ? ਸ਼ਾਇਦ ਅਸੀਂ ਜਾਂ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ। ਧੰਨਵਾਦ।
ਜੀ ਮੰਤਰੀ ਸਾਹਿਬ, ਇੱਧਰ ਬੋਲਣ ਜੀ।
ਸਰ, ਮੈਂ ਮਾਨਯੋਗ ਮੈਂਬਰ ਨੂੰ ਦੱਸਣਾ ਚਾਹੁੰਦਾ ਜੀ, ਮੈਂਬਰ ਸਾਹਿਬ ਨੂੰ, ਕਿ ਜਿਹੜਾ ਧਰਮਕੋਟ ਹੈ ਉਹਦੀ ਆਬਾਦੀ ਹੈਗੀ ਹੈ ਚੌਵੀ ਹਜ਼ਾਰ ਤੇ ਉਹਦੇ ਨਾਲ ਪੰਜਾਹ ਪਿੰਡ ਲੱਗਦੇ ਆ, ਤੇ ਇਹ ਕੁਝ ਪੋਪੂਲੇਸ਼ਨ ਨੋਰਮਸ ਹੈਗੇ ਆ ਜਿਹੜੇ ਇੱਕ ਲੱਖ ਪੱਚੀ ਹਜ਼ਾਰ ਤੋਂ ਉੱਪਰ ਜਾ ਕੇ ਕਮਿਊਨਿਟੀ ਹੈਲਥ ਸੈਂਟਰ ਬਣਦਾ, ਜੋ ਇਹਨਾਂ ਦੇ ਕੋਟ ਈਸੇ ਖਾਂ ਵਿੱਚ ਬਣਿਆ ਹੋਇਆ। ਜ- ਬੇਨ- ਸੁਣ ਲਿਓ ਜੀ, ਜਿਹੜੇ ਤੁਹਾਡੇ ਸਬ ਡਿਵੀਜ਼ਨ ਹਸਪੀਟਲ ਹੈ, ਇਹ ਦਸ ਲੱਖ ਤੋਂ ਉੱਪਰ ਜਾ ਕੇ ਬਣਦਾ ਜੀ।
ਜੀ ਜੀ
ਹੁਣ ਮੋਗੇ ਦੀ ਸਾਰੀ ਆਬਾਦੀ ਮੇਰੇ ਖਿਆਲ ਅਹ, ਇੰਨੀ ਕੁ ਹੈਗੀ ਆ ਜੀ। ਉੱਥੇ ਜਿਹੜਾ ਅਹ, ਮੋਗੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਹੈ ਸਰ, ਇਹਨਾਂ ਨੇ ਮਲੇਰਕੋਟਲੇ ਦੀ ਗੱਲ ਕੀਤੀ ਹੈ। ਮਲੇਰਕੋਟਲੇ ਵਿੱਚ ਅੱਜ ਤੱਕ ਵੀ ਸਬ ਡਿਵੀਜ਼ਨ ਹਸਪੀਟਲ ਸੀਗਾ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਉਹਨੂੰ ਜ਼ਿਲ੍ਹਾ ਬਣਾਤਾ ਲੇਕਿਨ ਉਹਨੂੰ ਡਿਸਟ੍ਰਿਕਟ ਹਸਪੀਟਲ ਨਹੀਂ ਦਿੱਤਾ। ਇਹ ਸਰਕਾਰ ਹੁਣ ਪਹਿਲੀ ਵਾਰੀ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਦੇਣ ਜਾ ਰਹੀ ਹੈ, ਜੋ ਇਹਨਾਂ ਦੇ ਮੋਗੇ ਦੇ ਵਿੱਚ ਹੈ।
ਜੀ।
ਤੇ ਆਪਾਂ ਸਰ ਇਹਨਾਂ ਦੀ ਜਿਹੜੀ ਅਹ, ਬੜੀ ਜੈਨੂਅਨ ਜੀ ਇਹਨਾਂ ਦੀ ਡਿਮਾਂਡ ਹੈ, ਸਾਨੂੰ ਡਾਕਟਰਾਂ ਦੀ ਜ਼ਿਆਦਾ ਲੋੜ ਹੈ। ਭਰਤੀ ਕਰ ਰਹੇ ਹਾਂ, ਚਾਰ ਸੌ ਦੀ ਸ਼ੁਰੂ ਕੀਤੀ ਸੀ, ਚਾਰ ਸੌ ਦੇ ਵਿੱਚ ਸਾਡੇ ਤਿੰਨ ਸੌ ਚਾਰ ਨੇ ਜੁਆਇਨ ਕੀਤਾ।
ਬਾਕੀ ਮੈਂਬਰ ਸਾਹਿਬਾਨ ਰਹਿ ਜਾਣੇ ਆ।
ਹਾਂ ਸਰ, ਉਹਦੇ 'ਚ ਸਿਰਫ ਮੈਂ ਬੇਨਤੀ ਇਹ ਕਰਦਾ, ਇਹਨਾਂ ਨੂੰ ਮੈਂ ਦੱਸਣਾ ਇਹ ਚਾਹੁੰਦਾ ਵੀ ਅਸੀਂ ਹੁਣ ਇੱਕ ਹਜ਼ਾਰ ਡਾਕਟਰ ਰੱਖ ਰਹੇ ਹਾਂ ਸਰ।
ਜੀ ਜੀ।
ਅਸੀਂ ਇੱਕ ਨਵਾਂ ਸਿਸਟਮ ਲੈ ਕੇ ਆਏ ਹਾਂ, ਆਮ ਆਦਮੀ ਕਲੀਨਿਕ ਵਾਲਾ, ਜਿਹਨੂੰ ਹੁਣ ਰੀਬ੍ਰਾਂਡਡ ਐਜ਼ ਆਯੁਸ਼ਮਾਨ ਆਰੋਗ ਆਰੋਗਿਆ ਕੇਂਦਰ ਆ। ਉਹਦੇ ਵਿੱਚ ਸਰ ਅੱਠ ਸੌ ਇਕਿਆਸੀ ਨਵੇਂ ਕੀਤੇ ਆ, ਉਹ ਅੱਠ ਸੌ ਇਕਿਆਸੀ ਇਹਨਾਂ ਦੇ ਵੀ ਹੈਗੇ ਆ ਜੀ ਉਹਦੇ ਵਿੱਚ, Moga ਦੇ ਵਿੱਚ ਵੀ ਬਾਰਾਂ ਹੈ।
ਸੋਹਣ ਸਾਹਿਬ, ਸੋਹਣ ਸਾਹਿਬ, ਤੁਹਾਡਾ ਕੁਐਸਚਨ ਅਗਲਾ।